ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਯਾਤਰਾ ਕਰਨ ਜਾ ਰਹੇ ਹਾਂ ਜੀ ਸ੍ਰੀ ਹੇਮਕੁੰਟ ਸਾਹਿਬ ਦੀ, ਅਤੇ ਸਾਰੇ ਪਰਿਵਾਰ ਦੇ ਨਾਲ ਜਾ ਰਹੇ ਹਾਂ। ਕੁਝ ਰਿਸ਼ਤੇਦਾਰ ਨੇ ਆਪਣੇ ਨਾਲ, ਅਤੇ ਇਹ ਆਪਣਾ ਫਸਟ ਹੀ ਵਲੋਗ ਆ, ਅਤੇ ਮੈਂ ਕਿਹਾ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਵੀ ਜੇ ਆਪਾਂ ਆਪਣੇ ਪਹਿਲੇ ਵਲੋਗ ਦੀ ਸ਼ੁਰੂਆਤ ਹੀ ਮੰਨ ਲਓ ਬਾਬਾ ਜੀ ਦੇ ਨਾਂ ਨਾਲ ਉਹਨਾਂ ਦੇ ਦਰਸ਼ਨ ਕਰਕੇ ਕਰੀਏ। ਇਸ ਵਾਰੀ ਜਿਹੜੀ ਯਾਤਰਾ ਉਹ 25 ਮਈ ਨੂੰ ਓਪਨ ਹੋਈ ਸੀਗੀ ਅਤੇ 11 ਅਕਤੂਬਰ ਨੂੰ ਬੰਦ ਹੋਣ ਜਾ ਰਹੀ ਆ। ਅਤੇ ਕਰ ਆਓ ਦਰਸ਼ਨ ਉਹ ਤੋਂ ਪਹਿਲਾਂ ਪਹਿਲਾਂ ਸਾਰੇ, ਫੇਰ ਅਗਲੇ ਸਾਲ ਜਾ ਕੇ ਮਈ ਮਹੀਨੇ 'ਚ ਹੀ ਲਗਭਗ ਖੁੱਲ੍ਹਦੀ ਹੁੰਦੀ ਆ, ਦੁਬਾਰਾ ਤਾਂ ਉਦੋਂ ਹੀ ਕੀਤੇ ਜਾਣਗੇ। ਆਜੋ ਯਾਤਰਾ ਕਰਦੇ ਹਾਂ ਅਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਅਤੇ ਸਾਰੀ ਜਾਣਕਾਰੀ ਦਿੰਦੇ ਹਾਂ ਆਪਾਂ ਵੀ ਕਿੱਦਾਂ ਕਿੱਦਾਂ ਆਪਾਂ ਯਾਤਰਾ ਕਰ ਸਕਦੇ ਹਾਂ ਅਤੇ ਕਿੱਥੇ ਕਿੱਥੇ ਰਹਿ ਸਕਦੇ ਹਾਂ ਅਤੇ ਅੱਗੇ ਕੀ ਕੋਈ ਜੇ ਤੰਗੀ ਪਰੇਸ਼ਾਨੀ ਆ ਸਕਦੀ ਆ ਤਾਂ ਉਹ ਤੋਂ ਕਿਵੇਂ ਬਚ ਸਕਦੇ ਹਾਂ, ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਆਪਾਂ। ਅਤੇ ਇਸ ਯਾਤਰਾ ਲਈ ਆਪਾਂ ਇੱਕ ਟੈਂਪੂ ਟਰੈਵਲਰ ਬੁੱਕ ਕਰਾਈ ਆ, ਜਿਹੜੀ 12 ਕੁ ਸੀਟਰ ਹੈਗੀ ਆ, ਅਤੇ ਉੱਦਾਂ ਇੱਕ 16 ਸੀਟਰ ਵੀ ਆਉਂਦੀ ਆ, ਉਹਦੇ ਪੈਸੇ ਵੀ ਘੱਟ ਹੁੰਦੇ ਨੇ, ਪਰ ਉਹਦੇ 'ਚ ਦੋ ਦੋ ਸੀਟਾਂ ਨਾਲ ਨਾਲ ਹੁੰਦੀਆਂ ਨੇ। ਅਤੇ ਇਹ ਵਾਲੀ ਜਿਹੜੀ ਆਪਣੀ ਇਹਨਾਂ ਨੇ ਲਗਜ਼ਰੀ 'ਚ ਕਨਵਰਟ ਕੀਤੀ ਹੋਈ ਆ ਅਤੇ ਉਹਦੇ ਕਰਕੇ ਇਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ, ਉਹ ਦੂਜੀ ਸਗੋਂ ਸਸਤੀ ਪੈਂਦੀ ਆ। ਇਹਦਾ 8 ਕੁ ਦਿਨਾਂ ਦਾ ਸਾਨੂੰ 92,000 ਰੁਪਈਆ ਉਹਨਾਂ ਨੇ ਦੱਸਿਆ ਸੀਗਾ, ਅਤੇ ਕਹਿੰਦੇ ਸੀਗੇ ਵੀ ਜੇ 8 ਤੋਂ ਦਿਨ ਵੱਧਦੇ ਨੇ ਫਿਰ ਉਹਦੇ ਐਕਸਟਰਾ ਚਾਰਜ ਕਰਨਗੇ। ਅਤੇ ਜਿਹਦੇ ਵਿੱਚ ਕਿ ਆਪਾਂ ਹੇਮਕੁੰਟ ਸਾਹਿਬ, ਫਿਰ ਉੱਥੋਂ ਰੀਠਾ ਸਾਹਿਬ, ਫਿਰ ਨਾਨਕ ਮਾਤਾ ਸਾਹਿਬ ਅਤੇ ਪਾਉਂਟਾ ਸਾਹਿਬ, ਅਤੇ ਜੇ ਰਾਸਤੇ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਆਉਂਦੇ ਨੇ ਤਾਂ ਉਹਨਾਂ ਦੇ ਵੀ ਆਪਾਂ ਦਰਸ਼ਨ ਕਰਾਂਗੇ। ਅਤੇ ਬਾਕੀ ਅੱਜ ਸੋਚ ਰਹੇ ਹਾਂ ਵੀ ਇੱਥੋਂ ਚੱਲ ਕੇ ਅਤੇ ਆਪਾਂ ਰਿਸ਼ੀਕੇਸ਼ ਸਾਹਿਬ ਜਾ ਕੇ ਰੁਕਾਂਗੇ, ਕਿਉਂਕਿ 445 ਕਿਲੋਮੀਟਰ ਦੇ ਲਗਭਗ ਜਿਹੜਾ ਹੀ ਉੱਥੋਂ ਤੱਕ ਦੀ ਜਰਨੀ ਆ ਉਹ ਬਣ ਜਾਂਦੀ ਆ, ਅਤੇ ਜਿਹਨੂੰ ਮੈਨੂੰ ਲੱਗਦਾ ਕਰ ਕਰਾ ਕੇ 10-12 ਘੰਟੇ ਲੱਗ ਹੀ ਜਾਣਗੇ, ਕਿਉਂਕਿ ਰਾਸਤੇ 'ਚ ਰੁਕਣਾ ਵੀ ਆ, ਖਾਣਾ ਪੀਣਾ ਵੀ ਆ ਅਤੇ ਸਾਰਾ ਕੁਝ। ਅਤੇ ਸਫ਼ਰ ਆ ਜਿਹੜਾ ਉਹ ਇੱਦਾਂ ਹੀ ਵਧੀਆ ਲੰਘਦਾ ਕਿ ਉਹਨੂੰ ਇੱਕ ਸਫ਼ਰ ਵਾਂਗ ਐਂ ਆਰਾਮ ਨਾਲ ਕਰੋ, ਨਾ ਕਿ ਐਵੇਂ ਭੱਜੇ ਜਾਓ ਭੱਜੇ ਜਾਓ। ਜੇ ਭੱਜਦੇ ਜਾਓਗੇ ਫਿਰ ਥੱਕ ਜਾਓਗੇ, ਫਿਰ ਕੋਈ ਸਵਾਦ ਨਹੀਂ ਆਉਣਾ। ਹਾਂਜੀ ਮਿੱਤਰੋ, ਹੁਣ ਸ਼ਾਮ ਦੇ ਵੱਜ ਚੁੱਕੇ ਆ 6, 6:30 ਹੋ ਚੁੱਕੇ ਆ ਅਤੇ ਅਸੀਂ 5 ਕੁ ਵਜੇ ਰਿਸ਼ੀਕੇਸ਼ ਸਾਹਿਬ ਪਹੁੰਚ ਗਏ ਸੀਗੇ। ਕਈ ਲੋਕ ਆ ਉੱਦਾਂ ਜਿਹੜੇ ਸਿੱਧਾ ਵੀ ਟਰੈਵਲ ਕਰ ਲੈਂਦੇ ਆ ਵੀ ਸਿੱਧਾ ਹੀ ਪਹੁੰਚ ਜਾਂਦੇ ਆ ਗੋਬਿੰਦ ਘਾਟ, ਪਰ ਮੈਨੂੰ ਲੱਗਦਾ ਉਹ ਕੋਈ ਸਹੀ ਨਹੀਂ ਰਹਿੰਦੀ ਚੀਜ਼, ਥਕਾਵਟ ਬਹੁਤ ਹੋ ਜਾਂਦੀ ਆ। ਫਿਰ ਅਗਲੇ ਦਿਨ ਤੁਸੀਂ ਉੱਠ ਕੇ ਅਤੇ ਪੈਦਲ ਯਾਤਰਾ ਵੀ ਕਰਨੀ ਹੁੰਦੀ ਆ, ਜਿਹੜੀ ਕਿ 13, 13.5 ਕਿਲੋਮੀਟਰ ਦੇ ਲਗਭਗ ਪੈ ਜਾਂਦੀ ਆ।
ਅਤੇ ਉਹ ਬਹੁਤ ਔਖਾ ਹੋ ਜਾਂਦਾ, ਇੰਨੇ ਥਕਾਵਟ ਨਾਲ ਫਿਰ ਬਿਮਾਰ ਹੋਣ ਵਾਲਾ ਹੀ ਕੰਮ ਹੋ ਜਾਂਦਾ। ਅਤੇ ਉਹਦੇ ਨਾਲੋਂ ਵਧੀਆ ਵਾ ਵੀ ਖੁੱਲ੍ਹੇ ਦਿਨ ਕੱਢ ਕੇ ਆਓ ਅਤੇ ਰਿਸ਼ੀਕੇਸ਼ ਸਾਹਿਬ ਰੁਕੋ, ਇੱਥੇ ਆਰਾਮ ਕਰੋ, ਫਿਰ ਅਗਲੇ ਦਿਨ ਗੋਬਿੰਦ ਘਾਟ ਪਹੁੰਚੋ ਅਤੇ ਉਹ ਤੋਂ ਅਗਲੇ ਦਿਨ ਪੈਦਲ ਯਾਤਰਾ ਸ਼ੁਰੂ ਕਰੋ। ਇੱਥੇ ਅਸੀਂ ਆ ਕੇ ਪਹਿਲਾਂ ਤਾਂ ਉਹ ਰਜਿਸਟ੍ਰੇਸ਼ਨ ਜਿਹੜੀ ਹੁੰਦੀ ਆ ਉਹ ਕਰਾਈ ਸੀਗੀ। ਉਹ ਕੋਈ ਲੰਬਾ ਚੌੜਾ ਪ੍ਰੋਸੈਸ ਨਹੀਂ ਹੈਗਾ, ਬਸ ਲਾਈਨ 'ਤੇ ਹੀ ਆ ਵੀ ਕਿੱਡੀ ਕੁ ਲੰਬੀ ਲਾਈਨ। ਬਾਅਦ 'ਚ ਜਦੋਂ ਵਾਰੀ ਆ ਜਾਂਦੀ ਆ ਫਿਰ ਤਾਂ ਮਸਾਂ 5 ਕੁ ਮਿੰਟ ਹੀ ਲੱਗਦੇ ਨੇ। ਉਹਦੇ ਲਈ ਤਾਂ ਕੋਈ ਲੰਬੇ ਚੌੜੇ ਕਾਗਜ਼ ਵੀ ਨਹੀਂ ਚਾਹੀਦੇ, ਸਿਰਫ ਇੱਕ ਤੁਹਾਡਾ ਆਧਾਰ ਕਾਰਡ ਚਾਹੀਦਾ ਹੁੰਦਾ ਅਤੇ ਕੋਈ ਪੈਸਾ ਨਹੀਂ ਲੱਗਦਾ, ਫਰੀ ਆ। ਉਹ ਜ਼ਰੂਰੀ ਆ ਪਰ ਕਰਾਉਣੀ, ਉਹ ਰਿਸ਼ੀਕੇਸ਼ ਸਾਹਿਬ ਤੋਂ ਕਰਾ ਲਓ, ਨਹੀਂ ਫਿਰ ਅੱਗੇ ਵੀ 2-3 ਜਗ੍ਹਾ 'ਤੇ ਹੋ ਜਾਂਦੀ ਆ, ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਇੱਥੇ ਅਸੀਂ ਬਾਅਦ 'ਚ ਬਾਬਾ ਜੀ ਉਹਨਾਂ ਤੋਂ ਕਮਰੇ ਪੁੱਛੇ ਸੀਗੇ ਵੀ ਅਸੀਂ ਫੈਮਿਲੀ ਦੇ ਨਾਲ ਆ, ਵੀ ਚਲੋ ਜੇ ਕੋਈ ਕਮਰੇ ਹੈਗੇ ਨੇ ਤਾਂ ਮਤਲਬ ਵੀ ਦੇ ਦਿਓ। ਕਹਿੰਦੇ ਸੀਗੇ ਵੀ ਨਹੀਂ, ਸੰਗਤ ਜ਼ਿਆਦਾ ਵਾ, ਉਹਦੇ ਕਰਕੇ ਕਮਰੇ ਜਿਹੜੇ ਉਹ ਸਾਰੇ ਬੁੱਕ ਨੇ। ਇੱਥੋਂ ਤੱਕ ਕਿ ਕਈ ਜਿਹੜੇ ਆਪਣੇ ਵੀਰ ਮੁੰਡੇ ਮੁੰਡੇ ਆਏ ਹੋਏ ਸੀਗੇ, ਉਹ ਬਾਬਾ ਜੀ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਹਾਲ ਹੀ ਦੇ ਦਿਓ, ਹੋਰ ਨਹੀਂ ਕੋਈ ਤਾਂ, ਪਰ ਕਹਿੰਦੇ ਸੀਗੇ ਵੀ ਹਾਲ 'ਚ ਵੀ ਨਹੀਂ ਜਗ੍ਹਾ ਹੈਗੀ। ਫਿਰ ਉਹਦੇ ਕਰਕੇ ਸਾਨੂੰ ਹੋਟਲ ਲੈਣਾ ਪਿਆ ਅਤੇ ਹੋਟਲ 'ਚ ਹੀ ਰਾਤ ਬਿਤਾਉਣੀ ਪਈ। ਹੋਰ ਵੀ ਮਤਲਬ ਕਾਫੀ ਹੋਟਲ ਨੇ ਲਾਗੇ ਲਾਗੇ ਉੱਥੇ, ਉਹ ਸਾਰੀ ਗਲੀ ਹੋਟਲਾਂ ਨਾਲ ਹੀ ਭਰੀ ਪਈ ਆ, ਮਹਿੰਗੇ ਸਸਤੇ ਹਰ ਤਰ੍ਹਾਂ ਦੇ ਹੈਗੇ ਨੇ। ਜਿਹੜਾ ਸਾਨੂੰ ਸਹੀ ਲੱਗਿਆ ਸੀਗਾ ਥੋੜ੍ਹਾ ਜਿਹਾ, ਉਹ 4000 ਦੇ ਲਾਗੇ ਬੰਨੇ ਸੀਗਾ ਉਹਦਾ ਕਮਰਾ। ਸਾਨੂੰ 3 ਕਮਰੇ ਲੈਣੇ ਪਏ ਸੀਗੇ ਕਿਉਂਕਿ ਜ਼ਿਆਦਾ ਜਾਣੇ ਸੀਗੇ ਆਪਾਂ। ਵੈਸੇ ਵਧੀਆ ਸੀਗਾ ਹੋਟਲ, ਸਾਫ਼ ਸੁਥਰਾ ਸੀਗਾ, ਕਮਰਾ ਵੀ ਵਧੀਆ ਸੀ, ਪਰ ਮੈਨੂੰ ਲੱਗਦਾ ਵੀ ਜੇ ਉਹੀ ਹੋਟਲ ਕਿਤੇ ਹੋਰ ਏਰੀਏ 'ਚ ਲੈਣਾ ਹੋਵੇ ਤਾਂ ਉੱਥੇ 2000 2500 'ਚ ਉਹੋ ਜਿਹਾ ਕਮਰਾ ਆ ਜਾਂਦਾ। ਪਰ ਇੱਥੇ ਹੁਣ ਪਤਾ ਹੀ ਆ ਤੁਹਾਨੂੰ, ਜਦੋਂ ਬਿਜੀ ਸੀਜ਼ਨ ਹੋਵੇ ਉਹਨਾਂ ਨੂੰ ਪਤਾ ਸੰਗਤ ਆ ਰਹੀ ਆ, ਗੁਰਦੁਆਰਾ ਸਾਹਿਬ 'ਚ ਕਮਰੇ ਫੁੱਲ ਹੋ ਜਾਂਦੇ ਨੇ ਅਤੇ ਫਿਰ ਮਜਬੂਰੀ ਬਣ ਜਾਂਦੀ ਸੰਗਤ ਦੀ ਕਿ ਹੋਟਲ 'ਚ ਰਹਿਣਾ ਪੈਂਦਾ। ਫਿਰ ਉਹ ਮਰਜ਼ੀ ਦਾ ਰੇਟ ਲਾਉਂਦੇ ਨੇ ਜੋ ਉਹਨਾਂ ਦਾ ਦਿਲ ਕਰਦਾ। ਰਾਤ ਵੈਸੇ ਵਧੀਆ ਲੰਘੀ, ਅਸੀਂ ਲੰਗਰ ਪਾਣੀ ਛਕਿਆ, ਜਾ ਕੇ ਆਰਾਮ ਕੀਤਾ। ਅਗਲੇ ਦਿਨ ਉੱਠੇ, ਫਿਰ ਲੰਗਰ ਪਾਣੀ ਛਕਿਆ, ਬਾਜ਼ਾਰ ਘੁੰਮੇ, ਕਿਉਂਕਿ ਅਸੀਂ ਚੱਲਦੇ ਚੱਲਦੇ ਥੋੜ੍ਹਾ ਲੇਟ ਹੀ ਹੋ ਗਏ ਸੀਗੇ। ਉਹ ਇੱਥੇ ਨਾ ਕੋਈ ਜਿਹੜੀਆਂ ਟੈਕਸੀਆਂ ਹੁੰਦੀਆਂ ਨੇ, ਇਹਨਾਂ ਦੀ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ। ਜੇ ਆਪਣੀ ਗੱਡੀ ਆ ਫਿਰ ਕੋਈ ਲੋੜ ਨਹੀਂ, ਪਰ ਜਿਹੜੀਆਂ ਟੈਕਸੀਆਂ ਨੇ ਇਹਨਾਂ ਦੀ ਕੋਈ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਅਤੇ ਡਰਾਈਵਰ ਉਹ ਲੈ ਕੇ ਗਿਆ ਹੋਇਆ ਸੀਗਾ ਉੱਥੇ, ਉਹਨੂੰ ਕਾਫੀ ਟਾਈਮ ਲੱਗ ਗਿਆ। ਉਹਦੇ ਕਰਕੇ ਅਸੀਂ ਚੱਲਦੇ ਚੱਲਦੇ ਕਾਫੀ ਲੇਟ ਹੀ ਹੋ ਗਏ ਇੱਥੋਂ। ਪਰ ਚਲੋ ਉਨੇ 'ਚ ਵਧੀਆ ਅਸੀਂ ਉੱਥੇ ਦਰਸ਼ਨ ਕਰ ਲਏ ਅਤੇ ਬਾਜ਼ਾਰ ਘੁੰਮ ਘੁੰਮ ਲਿਆ, ਥੋੜ੍ਹਾ ਬਹੁਤਾ ਖਾ ਪੀ ਲਿਆ, ਬਾਅਦ 'ਚ ਆਰਾਮ ਕਰ ਲਿਆ ਹੋਟਲ 'ਚ। ਫਿਰ ਲੇਟ ਚੱਲਣ ਕਰਕੇ ਅਸੀਂ ਜੋਸ਼ੀ ਮੱਠ ਰੁਕਣ ਦਾ ਫੈਸਲਾ ਲਿਆ, ਕਿਉਂਕਿ ਉੱਥੇ ਪਹੁੰਚਦੇ ਪਹੁੰਚਦੇ ਹੀ ਸਾਨੂੰ 10-11 ਵੱਜ ਗਏ ਸੀਗੇ। ਫਿਰ ਅੱਗੇ ਅਸੀਂ ਜਾਣਾ ਸਹੀ ਨਹੀਂ ਸਮਝਿਆ, ਕਿਉਂਕਿ ਅੱਗੇ ਥੋੜ੍ਹਾ ਜਿਹਾ ਰਾਹ ਹੋਰ ਮਤਲਬ ਵੀ ਉਸ ਹਿਸਾਬ ਦਾ ਆ ਜਾਂਦਾ ਵੀ ਜਿਹੜਾ ਰਾਤ ਨੂੰ ਨਹੀਂ ਤੁਹਾਨੂੰ ਉਹ 'ਚ ਟਰੈਵਲ ਕਰਨਾ ਚਾਹੀਦਾ, ਦਿਨ 'ਚ ਹੀ ਠੀਕ ਰਹਿੰਦਾ। ਅਤੇ ਵੈਸੇ ਵੀ ਜੋਸ਼ੀ ਮੱਠ ਤੋਂ ਜਿਹੜਾ ਗੋਬਿੰਦ ਘਾਟ ਦੀ ਯਾਤਰਾ ਵਾ ਉਹ ਮਤਲਬ ਬਾਹਲੀ ਨਹੀਂ ਰਹਿ ਜਾਂਦੀ, ਮਸਾਂ ਹੀ 30, 35, 40, 45 ਮਿੰਟ ਇੰਨੀ ਕੁ ਆ, ਵੱਧ ਤੋਂ ਵੱਧ ਘੰਟਾ ਲੱਗ ਜਾਂਦਾ ਜੇ ਮਜ਼ੇ ਮਜ਼ੇ ਜਾਓ। ਤਾਂ ਫਿਰ ਅਸੀਂ ਇੱਥੇ ਹੀ ਜੋਸ਼ੀ ਮੱਠ ਰੁਕ ਗਏ ਸੀਗੇ ਅਤੇ ਇੱਥੇ ਰੂਮ ਵੀ ਸਹੀ ਰੇਟ 'ਚ ਮਿਲ ਗਏ, ਕਾਫੀ ਰੂਮ ਸੀਗੇ, ਸਾਨੂੰ ਵੀ ਸਹੀ ਲੱਭ ਗਿਆ, 2000 ਸੀਗਾ ਇੱਕ ਕਮਰੇ ਦਾ ਰੇਟ ਅਤੇ ਵਧੀਆ ਸਾਫ਼ ਸੁਥਰੇ ਕਮਰੇ ਸੀਗੇ। ਇੱਥੋਂ ਵਾਲਾ ਸਟਾਫ ਵੀ ਬਹੁਤ ਵਧੀਆ ਸੀਗਾ। ਕਿਚਨ ਉਹਨਾਂ ਦੀ ਬੰਦ ਹੋ ਚੁੱਕੀ ਸੀ, ਪਰ ਫਿਰ ਵੀ ਵਿਚਾਰਿਆਂ ਨੇ ਉਚੇਚਾ ਸਾਡੇ ਲਈ ਉੱਠ ਕੇ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕੀਤਾ ਅਤੇ ਵਧੀਆ ਸਾਨੂੰ ਰੋਟੀ ਖਵਾਈ। ਅਤੇ ਅਗਲੇ ਦਿਨ ਜੋਸ਼ੀ ਮੱਠ ਤੋਂ ਛੱਡ ਕੇ ਜੈਕਾਰੇ ਤੇ ਪਾਟੇ ਚਾਲੇ ਸੰਗਤਾਂ ਨੇ ਗੋਬਿੰਦ ਘਾਟ ਦੀ ਯਾਤਰਾ ਲਈ ਤੇ ਤਿਆਰ ਬਰ ਤਿਆਰ ਨੇ ਸੰਗਤਾਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਲਈ। ਇੱਥੋਂ ਸਾਨੂੰ ਉਹੀ ਘੰਟੇ ਕੁ ਦੇ ਕਰੀਬ ਲੱਗਾ ਮਸਾਂ। ਗੋਬਿੰਦ ਘਾਟ ਪਹੁੰਚ ਕੇ ਉੱਥੇ ਜਾ ਕੇ ਅਸੀਂ ਪਹਿਲਾਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ, ਲੰਗਰ ਪਾਣੀ ਛਕਿਆ। ਫਿਰ ਗੱਡੀ 'ਚੋਂ ਜਿਹੜਾ ਜ਼ਰੂਰੀ ਸਮਾਨ ਹੁੰਦਾ ਅੱਗੇ ਲੈ ਕੇ ਜਾਣ ਲਈ ਉਹ ਕੱਢਿਆ, ਕਿਉਂਕਿ ਸਾਰਾ ਤਾਂ ਲੀੜਾ ਕੱਪੜਾ ਜਾਂ ਕੋਈ ਹੋਰ ਸਮਾਨ ਉਹ ਚੱਕ ਨਹੀਂ ਸਕਦੇ, ਅੱਗੇ ਪੈਦਲ ਯਾਤਰਾ ਹੁੰਦੀ ਹੈ, ਉਹਦੇ ਕਰਕੇ ਜ਼ਿਆਦਾ ਸਮਾਨ ਚੱਕੋਗੇ ਤਾਂ ਉਨਾ ਹੀ ਤੁਰਨਾ ਔਖਾ ਹੋਊਗਾ। ਅਤੇ ਤਾਂ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕੋਲ ਸਮਾਨ ਉਨਾ ਕੁ ਚੱਕੋ ਬੈਗ 'ਚ ਜਿੰਨਾ ਜ਼ਰੂਰੀ ਚਾਹੀਦਾ। ਫਾਲਤੂ ਸਮਾਨ ਆ ਜਿਹੜਾ ਉਹ ਗੱਡੀ ਵਗੈਰਾ 'ਚ ਹੀ ਛੱਡ ਦਿਓ, ਉਹ ਨਾ ਨਾਲ ਲੈ ਕੇ ਜਾਓ। ਅਸੀਂ ਵੀ ਫਿਰ ਕਿੱਟਾਂ ਵਗੈਰਾ 'ਚ ਉਨਾ ਕੁ ਸਮਾਨ ਪਾਇਆ ਜਿੰਨਾ ਕੁ ਜ਼ਰੂਰੀ ਚਾਹੀਦਾ ਸੀਗਾ, ਬਾਕੀ ਗੱਡੀ 'ਚ ਹੀ ਛੱਡਤਾ। ਇੱਥੇ ਇੱਕ ਬਾਜ਼ਾਰ ਵੀ ਹੈਗਾ ਛੋਟਾ ਜਿਹਾ, ਜਿੱਥੋਂ ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਆ, ਜਿਵੇਂ ਦੀ ਵੀ ਕਿਸੇ ਨੂੰ ਚਾਹੀਦੀ ਆ, ਕੋਈ ਕਿੱਟ ਵਗੈਰਾ ਚਾਹੀਦੀ ਆ, ਜਿਹੜੀਆਂ ਸੋਟੀਆਂ ਹੁੰਦੀਆਂ ਉਹ ਚਾਹੀਦੀਆਂ ਨੇ, ਕੋਈ ਰੇਨਕੋਟ ਚਾਹੀਦਾ ਜਾਂ ਹੋਰ ਵੀ ਕਾਫੀ ਸਮਾਨ ਮਿਲ ਜਾਂਦਾ। ਅਤੇ ਅਸੀਂ ਵੀ ਰੇਨਕੋਟ ਵਗੈਰਾ ਉੱਥੋਂ ਹੀ ਲਏ ਸੀਗੇ। 100-200 ਰੁਪਏ ਦੇ ਲਾਗੇ ਬੰਨੇ ਆ ਜਾਂਦੇ ਨੇ, ਜਿੱਦਾਂ ਦਾ ਤੁਸੀਂ ਥੋੜ੍ਹਾ ਜਿਹਾ ਚੰਗਾ ਮਾੜਾ ਲੈਣਾ ਉਸ ਹਿਸਾਬ ਨਾਲ। ਲਿਫਾਫੇ ਜਿਹੇ ਵਾਲੇ ਹੁੰਦੇ ਜਿਹੜੇ, ਉਹ ਵਧੀਆ ਕੰਮ ਸਾਰ ਦਿੰਦੇ ਨੇ। ਸੋਟੀਆਂ ਵੈਸੇ ਉੱਥੇ ਗੁਰਦੁਆਰਾ ਸਾਹਿਬ ਜਿਹੜੀ ਸੰਗਤ ਵਾਪਸ ਆ ਜਾਂਦੀ ਦਰਸ਼ਨ ਕਰਕੇ, ਉਹਨਾਂ ਨੇ ਬਹੁਤ ਛੱਡੀਆਂ ਹੁੰਦੀਆਂ ਨੇ ਕਿ ਚੱਲ ਹੋਰ ਸੰਗਤ ਯੂਜ ਕਰ ਲੂਗੀ, ਪਰ ਉਹਨਾਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਇਹ ਆਉਂਦੀ ਆ ਵੀ ਉਹ ਥੱਲਿਓਂ ਘਸ ਗਈਆਂ ਹੁੰਦੀਆਂ ਨੇ, ਜਿਹੜੀ ਉਹਨਾਂ ਦੀ ਚੁੰਝ ਜਿਹੀ ਹੁੰਦੀ ਆ। ਉਹਦੇ ਕਰਕੇ ਜਦੋਂ ਆਪਾਂ ਚੱਲਦੇ ਹੋਏ ਚੜ੍ਹਾਈ 'ਤੇ ਕਿਤੇ ਉਹਨੂੰ ਥੱਲੇ ਅੜਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਉਹ ਅੜਦੀ ਨਹੀਂ, ਤਿਲਕ ਜਾਂਦੀ ਆ ਪਿੱਛੇ ਨੂੰ। ਫਿਰ ਉਹਦੇ ਕਰਕੇ ਅਸੀਂ ਨਵੀਆਂ ਹੀ ਲੈ ਲਈਆਂ ਸੀਗੀਆਂ। ਬਸ ਫਿਰ ਉੱਥੋਂ ਨਿਕਲ ਗਏ ਸੀਗੇ ਅਗਲੀ ਯਾਤਰਾ ਲਈ, ਗੋਬਿੰਦ ਧਾਮ ਪਹੁੰਚਣ ਲਈ। 13, 13.5 ਕਿਲੋਮੀਟਰ ਦੇ ਕਰੀਬ ਉਹ ਪੈ ਜਾਂਦੀ ਆ ਜਿਹੜੀ ਯਾਤਰਾ ਵਾ ਅਗਲੀ, ਪੈਦਲ ਕਰਨੀ ਪੈਂਦੀ ਆ। ਪਰ ਉੱਦਾਂ ਉੱਥੋਂ ਹੈਲੀਕਾਪਟਰ ਦੀ ਆਪਸ਼ਨ ਵੀ ਹੈਗੀ ਆ ਅਤੇ ਘੋੜੇ, ਖੱਚਰਾਂ ਜਾਂ ਉਹ ਦੂਜੇ ਪਿੱਠੂ ਹੁੰਦੇ ਨੇ, ਉਹਨਾਂ ਦੀ ਆਪਸ਼ਨ ਵੀ ਹੈਗੀ ਆ। ਅਤੇ ਇਹਨਾਂ ਸਭ ਚੀਜ਼ਾਂ ਬਾਰੇ ਤੁਹਾਨੂੰ ਆਪਾਂ ਅਗਲੇ ਵਲੋਗ 'ਚ ਦੱਸਦੇ ਹਾਂ ਵੀ ਉਹਨਾਂ ਦਾ ਕੀ ਰੇਟ ਵਗੈਰਾ ਵਾ, ਕਿੱਦਾਂ ਉਹਨਾਂ ਨੂੰ ਕਿੱਥੋਂ ਲੈ ਸਕਦੇ ਹਾਂ ਆਪਾਂ, ਅਤੇ ਜੇ ਹੈਲੀਕਾਪਟਰ ਹੈ ਉਹ ਕਿੱਦਾਂ ਬੁੱਕ ਕਰ ਸਕਦੇ ਹਾਂ ਜਾਂ ਉਹਦਾ ਕੀ ਖਰਚਾ ਆਉਂਦਾ ਅਤੇ ਕਿੰਨਾ ਟਾਈਮ ਲੱਗਦਾ, ਸਾਰਾ ਕੁਝ ਤੁਹਾਨੂੰ ਅਗਲੇ ਵਲੋਗ 'ਚ ਆਪਾਂ ਦੱਸਾਂਗੇ। ਜੁੜੇ ਰਹੋ ਆਪਣੇ ਨਾਲ। ਅਤੇ ਉਮੀਦ ਹੈ ਕਿ ਤੁਹਾਨੂੰ ਹੁਣ ਤੱਕ ਦੀ ਜਿੰਨੀ ਕੁ ਵੀ ਜਾਣਕਾਰੀ ਹੈ ਵਧੀਆ ਲੱਗੀ ਹੋਊਗੀ। ਅਤੇ ਜੇ ਚਲੋ ਸ਼ੁਰੂਆਤ ਹੀ ਸੀਗੀ, ਇਹਦੇ 'ਚ ਕੋਈ ਪਿੱਛੇ ਕੋਈ ਜਿੰਨੀਆਂ ਕੁ ਦੱਸਣ ਵਾਲੀਆਂ ਚੀਜ਼ਾਂ ਸੀਗੀਆਂ ਉਹ ਦੱਸਤੀਆਂ। ਮੇਨ ਤਾਂ ਚਲੋ ਹੁਣ ਜਾਣਕਾਰੀ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਅਗਲੇ ਬਲੌਗ 'ਚ ਆਉਣਗੀਆਂ, ਕਿਉਂਕਿ ਅਗਲੀ ਯਾਤਰਾ 'ਚ ਜ਼ਿਆਦਾ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਿ ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦੀਆਂ ਅਤੇ ਜਿਨ੍ਹਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ। ਅਤੇ ਉਹ ਆਪਾਂ ਤੁਹਾਨੂੰ ਅਗਲੇ ਵਲੋਗ 'ਚ ਦੱਸਦੇ ਹਾਂ ਸਾਰਾ ਕੁਝ, ਨਾਲੇ ਯਾਤਰਾ ਕਰਦੇ ਹਾਂ, ਨਾਲ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਜੁੜੇ ਰਹੋ ਆਪਣੇ ਨਾਲ। ਅਤੇ ਜੇ ਇੰਨਾ ਕੁ ਵਧੀਆ ਲੱਗਾ, ਪਹਿਲਾ ਵਲੋਗ ਸੀਗਾ ਆਪਣਾ, ਅਤੇ ਸਪੋਰਟ ਜ਼ਰੂਰ ਕਰਿਓ। ਅਤੇ ਐਂਡ ਤੱਕ ਆਪਣਾ ਵਲੋਗ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ ਆ। ਉਮੀਦ ਆ ਕਿ ਇੱਦਾਂ ਹੀ ਜੁੜੇ ਰਹੋਗੇ। ਅਤੇ ਜੇ ਕਿਸੇ ਨੂੰ ਕੋਈ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੋਵੇ, ਕੋਈ ਹੋਰ ਵੀ ਕਿਸੇ ਵੀ ਤਰੀਕੇ ਦੀ ਇਸ ਯਾਤਰਾ ਦੇ ਰਿਲੇਟਡ, ਅਤੇ ਉਹ ਬੇਝਿਜਕ ਹੋ ਕੇ ਕਮੈਂਟ ਕਰ ਸਕਦਾ। ਮੈਂ ਕੋਈ ਨਹੀਂ ਕਮੈਂਟ ਵਿੱਚ ਜ਼ਰੂਰ ਰਿਪਲਾਈ ਕਰਕੇ ਅਤੇ ਉਸ ਚੀਜ਼ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਉਮੀਦ ਕਰਦੇ ਹਾਂ ਕਿ ਇਹ ਵਲੋਗ 'ਚ ਦਿੱਤੀ ਹੋਈ ਜਾਣਕਾਰੀ ਅਤੇ ਆਉਣ ਵਾਲੇ ਵਲੋਗਾਂ 'ਚ ਦਿੱਤੀ ਹੋਈ ਜਾਣਕਾਰੀ ਸੰਗਤ ਦੇ ਬਹੁਤ ਕੰਮ ਆਊਗੀ।
ਇਸ ਸਾਲ ਵੀ ਆਊਗੀ ਅਤੇ ਅਗਲੇ ਸਾਲ ਵੀ। ਚਲੋ, ਜਦੋਂ ਕੋਈ ਇਹ ਵਲੋਗ ਨੂੰ ਵੇਖੂਗਾ ਤਾਂ ਉਹਦੇ ਜਾਣਕਾਰੀ ਕੰਮ ਆਊਗੀ, ਕਿਉਂਕਿ ਕੁਝ ਕੁ ਚੀਜ਼ਾਂ ਹੀ ਬਦਲਦੀਆਂ ਹੁੰਦੀਆਂ ਨੇ, ਬਾਕੀ ਤਾਂ ਲਗਭਗ ਸੇਮ ਹੀ ਰਹਿੰਦੀਆਂ ਨੇ। ਉਹ ਰੇਟ ਹੀ ਥੋੜ੍ਹੇ ਬਹੁਤੇ ਉੱਪਰ ਥੱਲੇ ਹੁੰਦੇ ਹੁੰਦੇ ਆ, ਬਾਕੀ ਚੀਜ਼ਾਂ ਤਾਂ ਉਹੀ ਸੇਮ ਹੀ ਰਹਿ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।